ਨਾਨੀ ਨਾਲ ਨਾਨਕੇ ਭਾਗ ਅਖੀਰਲਾ, ਲੇਖਿਕਾ ਸਿਮਰਨਜੀਤ ਕੌਰ। ਹੁਣ ਛੁੱਟੀਆਂ ਖਤਮ ਹੋਣ ਨੂੰ ਸਨ ਤੇ ਨਿੰਮੋ ਵਾਪਸ ਨਹੀਂ ਸੀ ਜਾਣਾ ਚਾਹੁੰਦੀ। ਇਸ ਕਰਕੇ ਉਦਾਸ ਸੀ ਕਿ ਝਟਪਟ ਇੱਕ ਮਹੀਨਾ ਗੁਜ਼ਰ ਗਿਆ। ਉਸ ਦਾ ਮਨ ਨਾਨਕੇ ਪਿੰਡ ਨਾਨੀ ਤੇ ਬੱਚਿਆਂ ਨਾਲ ਇੰਨਾ ਘੁਲ ਮਿਲ ਗਿਆ ਕਿ ਪਹਿਲਾਂ ਉਸ ਨੂੰ ਆਪਣੇ ਪਿੰਡ ਵਾਪਸ ਪਰਤਣ ਦਾ ਕੋਈ ਖਿਆਲ ਨਹੀਂ ਸੀ। ਨਿੰਮੋ ਮੂੰਹ ਲਟਕਾਈ ਕਮਰੇ 'ਚ ਜਾ ਕੇ ਬੈਠੀ ਸੀ, ਕਿਉਂਕਿ ਅਗਲੇ ਦਿਨ ਉਸ ਦੀ ਮੰਮੀ ਨੇ ਉਸ ਨੂੰ ਲੈਣ ਆਉਣਾ ਸੀ ਤੇ ਉਹ ਨਹੀਂ ਸੀ ਚਾਹੁੰਦੀ ਕਿ ਵਾਪਸ ਜਾਵੇ। ਇੱਕ ਉਮਰੇ ਆ ਕੇ ਬੱਚੇ ਤੇ ਬਜ਼ੁਰਗ ਹਮ ਉਮਰ ਹੋ ਜਾਂਦੇ ਨੇ। ਕਦੇ ਬੱਚੇ ਰੁੱਸ ਜਾਂਦੇ ਕੇ ਬਹਿ ਜਾਂਦੇ ਨੇ ਤੇ ਕਦੇ ਬਜ਼ੁਰਗ। ਇਸੇ ਤਰ੍ਹਾਂ ਨਿੰਮੋ ਨਾਰਾਜ਼ ਸੀ। ਬਾਬੇ ਦੀ ਫੋਟੋ ਅੱਗੇ ਹੱਥ ਜੋੜਦੀ ਛੁੱਟੀਆਂ ਵਧ ਜਾਣ ਤੇ ਮੰਮੀ ਨਾ ਲੈਣ ਆਵੇ। ਉਸ ਦੀ ਨਾਨੀ ਨੇ ਉਸ ਆਪਣੇ ਕੋਲ ਝੋਲੀ 'ਚ ਬਿਠਾਇਆ ਤੇ ਦੁਲਾਰ ਕਰਦਿਆਂ ਕਿਹਾ, "ਸੁਣ ਮੇਰੇ ਸ਼ੇਰ ਪੁੱਤਰ, ਧੀਆਂ ਸਿਆਣੀਆਂ ਹੁੰਦੀਆਂ ਨੇ। ਰੱਬ ਜਦੋਂ ਕਿਸੇ ਤੇ ਖੁਸ਼ ਹੋਵੇ ਨਾ ਉਸ ਨੂੰ ਧੀ ਦੇ ਦਿੰਦਾ ਹੈ ਤੇ ਜਿਵੇਂ ਤੈਨੂੰ ਤੇਰੀ ਮੰਮੀ ਮਿਲੀ ਹੈ, ਇਸ ਕਰਕੇ ਰੱਬ ਨੇ ਮੇਰੀ ਧੀ ਨੂੰ ਵੀ ਇੱਕ ਪਿਆਰੀ ਤੇ ਸਮਝਦਾਰ ਧੀ ਦਿੱਤੀ ਹੈ। ਨਿੰਮੋ ਦੇ ਮੂੰਹ ਉੱਤੇ ਚੁੱਕਦਿਆਂ ਕਿਹਾ, "ਨਾਨੀ, ਮੈਂ ਸਿਆਣੀ ਆਂ?" ਨਾਨੀ ਨੇ ਕਿਹਾ, "ਹਾਂ ਪੁੱਤ, ਤੂੰ ਬੜੀ ਸਿਆਣੀ ਐ। ਤੇ ਫੇਰ ਕੀ ਹੋਇਆ ਜੇ ਛੁੱਟੀਆਂ ਮੁੱਕ ਜਾਣੀਆਂ ਨੇ, ਬਾਅਦ 'ਚ ਮੈਂ ਆ ਜਾਵਾਂਗੀ ਤੁਹਾਡੇ ਘਰ ਛੁੱਟੀਆਂ ਕੱਟਣ। ਹੁਣ ਆਪਾਂ ਦੋਵੇਂ ਇਕੱਠੇ ਰਵਾਂਗੇ।" ਦੋਨੇ ਜਣੀਆਂ ਹੱਸਣ ਲੱਗ ਪਈਆਂ। ਤੇ ਲੈ ਰੋਟੀ ਖਾ ਲੈ ਤੇ ਕੱਲ੍ਹ ਨੂੰ ਤੇਰੀ ਮੰਮੀ ਨੇ ਆਉਣਾ ਏ, ਇਸ ਕਰਕੇ ਆਪਾਂ ਤੇਰੇ ਵਾਸਤੇ ਸੂਟ ਲੈ ਆਈਏ। ਆਪਣੀ ਸੋਹਣੀ ਧੀ ਨੂੰ ਉਹਦੀ ਪਸੰਦ ਦਾ ਸੂਟ ਦਵਾ ਕੇ ਲਿਆਉਣੀ ਆ। ਨਿੰਮੋ ਫਟਾਫਟ ਤਿਆਰ ਹੋਈ, ਰੋਟੀ ਖਾਧੀ ਤੇ ਬਾਜ਼ਾਰ ਵੱਲ ਨੂੰ ਤੁਰ ਪਈਆਂ। ਨਾਨੀ ਨੇ ਨਿੰਮੋ ਨੂੰ ਸੋਹਣੇ ਕੱਪੜੇ ਤੇ ਹੋਰ ਕਿੰਨਾ ਸਾਰਾ ਸਮਾਨ ਖਰੀਦ ਕੇ ਦਿੱਤਾ। ਇੰਜ ਉਹ ਵੀ ਦਿਨ ਬੀਤ ਗਿਆ ਤੇ ਅਗਲੀ ਸਵੇਰ ਨਿੰਮੋ ਦੀ ਮਾਂ ਧੀ ਨੂੰ ਲੈਣ ਪੇਕੇ ਆਈ। ਪੂਰਾ ਦਿਨ ਸਿਮਰਾ ਆਪਣੀ ਮਾਂ ਕੋਲ ਰਹੀ। ਭਤੀਜੀਆਂ ਦੇ ਕੋਲ ਆ ਕੇ ਭੂਆ ਕਹਿਣ ਨਾਲ ਉਸਨੂੰ ਆਪਣਾਪਣ ਬਚਪਨ ਵਿੱਚ ਚੇਤੇ ਆ ਗਿਆ। ਨਿੰਮੋ ਤੇ ਉਸਦੀ ਮੰਮੀ ਅਗਲੇ ਦਿਨ ਵਾਪਸ ਪਿੰਡ ਨੂੰ ਤੁਰਨ ਲੱਗੀਆਂ ਤੇ ਨਿੰਮੋ ਦੀਆਂ ਅੱਖਾਂ ਅੱਥਰੂਆਂ ਨਾਲ ਸਮੁੰਦਰਾਂ ਵਾਂਗ ਭਰੀਆਂ ਪਈਆਂ ਸੀ। ਹਟਕੋਰੇ ਹਟਕੋਰੇ ਲੈ ਲੈ ਕੇ ਨਿੰਮੋ ਰੋ ਰਹੀ ਸੀ। ਉਸਦੀ ਨਾਨੀ ਦਾ ਵੀ ਮਨ ਨਹੀਂ ਸੀ ਨਿੰਮੋ ਨੂੰ ਵਾਪਸ ਭੇਜਣ ਬਾਰੇ, ਪਰ ਬੱਚਿਆਂ ਦੀ ਪੜ੍ਹਾਈ ਅਤੇ ਰਿਸ਼ਤਿਆਂ ਅੱਗੇ ਮਾਵਾਂ ਹਮੇਸ਼ਾ ਝੁਕ ਜਾਂਦੀਆਂ ਨੇ। ਨਿੰਮੋ ਦੀ ਨਾਨੀ ਤੇ ਮਾਮੇ ਨੇ ਉਸਨੂੰ ਪਿਆਰ ਦਿੱਤਾ ਤੇ ਸਿਮਰਾ ਦੇ ਪੱਲੇ ਉਸ ਦੀ ਮਾਂ ਨੇ ਖਰੇ ਕੀ ਕੁਝ ਬੰਨ੍ਹ ਦਿੱਤਾ। ਆਖਰ ਇੱਕ ਮਾਂ ਜੱਗ ਤੋਂ ਚੋਰੀ ਖਰੇ ਕੀ ਕੀ ਬਣਤ ਬਣਾਉਂਦਾ ਬਣਾ ਬਣਾ ਕੇ, ਜੋੜ ਜੋੜ ਕੇ ਆਪਣੇ ਧੀਆਂ ਪੁੱਤਾਂ ਨੂੰ ਦਿੰਦੀ ਹੈ। ਸਿਮਰਾ ਦੀ ਮਾਂ ਨੇ ਵੀ ਉਸਨੂੰ ਤੀਆਂ ਦਾ ਸੰਧਾਰਾ ਦਿੱਤਾ ਤੇ ਕੁਝ ਯਾਦ ਕੀਤਾ, ਪਰ ਉਸਨੂੰ ਯਾਦ ਨਾ ਆਇਆ ਤੇ ਉਹ ਭੁੱਲ ਗਈ। ਅੱਖਾਂ ਅੱਖਾਂ ਪੂੰਝਣ ਲੱਗ ਪਈ। ਸਿਮਰਾ ਜਾਣਦੀ ਹੈ ਕਿ ਮਾਂ ਦੇ ਅੰਦਰ ਕੀ ਹੈ। ਦਰਅਸਲ ਉਸਦੀ ਮਾਂ ਉਸ ਵਕਤ ਉਸਦੇ ਬਾਪੂ ਨੂੰ ਚੇਤੇ ਕਰਦੀ ਪਈ ਸੀ। ਸਿਮਰਾ ਜਦੋਂ ਪੇਕੇ ਆਉਂਦੀ ਹੈ ਤਾਂ ਉਸਦਾ ਜ਼ਮੀਨ ਤੇ ਫੁੱਲ ਵਸਾ ਕੇ ਛੱਡਦਾ ਸੀ। ਉਸਦੇ ਬਾਪ ਨੂੰ ਗੁਜ਼ਰੇ 2 ਵਰ੍ਹੇ ਹੋ ਗਏ ਸਨ। ਇਹ ਸੋਚ ਸਿਮਰਾ ਨੇ ਵੀ ਅੱਖਾਂ ਭਰ ਲਈਆਂ। ਬੱਸ ਨੇ ਹਾਰਨ ਦਿੱਤਾ। ਨਿੰਮੋ ਤੇ ਉਸਦੀ ਮੰਮੀ ਬੱਸ ਚੜ੍ਹ ਗਈਆਂ। ਬੱਸ ਚੱਲੀ ਤੇ ਨਿੰਮੋ ਖਿੜਕੀ 'ਚੋਂ ਕਿੰਨਾ ਚਿਰ ਮੁੜ ਵੇਖਦੀ ਰਹੀ। ਜਾਰੀ ਹੈ ਦੋਸਤੋ, ਨਾਨਕਿਆਂ ਨਾਲ ਸੰਬੰਧਿਤ ਬਹੁਤ ਯਾਦਾਂ ਹੁੰਦੀਆਂ ਨੇ। ਉਹਨਾਂ ਯਾਦਾਂ ਦੇ ਝਰੋਖੇ ਵਿੱਚ ਕੁਝ ਯਾਦਾਂ ਜ਼ਰੂਰ ਸਾਂਝੀਆਂ ਕਰੋ ਤੇ ਰਿਵਿਊ ਨਾਲ ਕਹਾਣੀ ਨੂੰ ਅੱਗੇ ਜ਼ਰੂਰ ਦੱਸੋ ਜੀ। ਧੰਨਵਾਦ ਜੀ।